ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੇਤਾਂ ਵੱਲ ਆਏ ਸੀ ਘੁੰਮਣ। ਤੁਹਾਨੂੰ ਪਤਾ ਹੀ ਹੈ ਵਹਾਈ ਦਾ ਕੰਮ ਆ ਤੇ ਸਾਰਾ ਪਿੱਛੇ ਤੁਸੀਂ ਦੇਖ ਸਕਦੇ ਹੋ ਏਰੀਆ ਖਤਮ ਹੋ ਗਿਆ ਤੇ ਵਹਾਈ ਕਰ ਰਹੀ ਸੀ ਕੱਲ੍ਹ ਦੀ, ਤੇ ਅੱਧੀ ਕੱਲ੍ਹ ਹੋ ਗਈ ਸੀ, ਅੱਧੀ ਕੁ ਰਹਿ ਗਈ ਸੀ। ਤੇ ਆਪਾਂ ਅਮਰੂਦ ਖਾਣ ਆਏ ਸੀ ਤੇ ਅਮਰੂਦ ਤੁਹਾਨੂੰ ਪਤਾ ਹੀ ਹੈ ਸਾਰੇ ਅੱਜ ਕੱਲ੍ਹ ਖਤਮ ਹੋ ਗਏ, ਕਿਉਂਕਿ ਇਹ 12 ਮਾਸੀ ਪਿੰਡ ਆਏ ਤੇ ਹੁਣ ਤੱਕ ਅਮਰੂਦ ਲੱਗੇ ਰਹੇ ਆ ਤੇ ਦੁਬਾਰਾ ਫੇਰ ਬੂਰ ਆ ਗਏ ਇਹਦੇ ਤੇ। ਤੇ ਦਿਖਾਉਂਦੇ ਆ ਤੁਹਾਨੂੰ, ਦੇਖੋ ਵੀਰੋ, ਇੱਥੇ ਬਹੁਤ ਅਮਰੂਦ ਲੱਗਦੇ ਆ। ਹੁਣ ਫੇਰ ਦੁਬਾਰਾ ਬੂਰ ਆ ਗਿਆ। ਹੁਣ ਇਹ ਮੁੱਕੇ ਸੀ, ਥੋੜ੍ਹੇ ਦਿਨ ਹੋਏ ਆ ਤੇ ਇਹਦੇ ਤੇ ਬੂਰ ਬਹੁਤ ਆ ਗਿਆ ਫੇਰ ਦੁਬਾਰਾ। ਤੇ ਬਹੁਤ ਅਮਰੂਦ ਹੁੰਦੇ ਆ ਇਹਦੇ ਤੇ, ਮਿੱਠੇ ਖੰਡ ਵਰਗੇ। ਤੇ ਵਹਾਈ ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਹੋ ਤੁਸੀਂ, ਇਹ ਸਾਰੀ ਆਪਾਂ ਵਹਾਈ ਹੋ ਗਈ। ਕੱਲ੍ਹ ਇਹ ਸਾਰਾ ਏਰੀਆ ਖਾਲੀ ਸੀ ਤੇ ਵਹਾਈ ਕਰਤੀ ਆਪਾਂ ਸਾਰੇ, ਤੇ ਕੱਲ੍ਹ ਥੋੜ੍ਹੀ ਰਹਿ ਗਈ ਸੀ, ਬਾਕੀ ਅੱਜ ਹੋ ਗਈ। ਇਹਦੇ ਤੇ ਆਪਾਂ ਚਰੀ ਬੀਜੀ ਹੈ। ਉਹ ਕਈ ਦਿਨ ਹੋ ਗਏ ਆਪਾਂ ਜੰਗਲ ਵੱਲ ਨਹੀਂ ਗੇੜਾ ਮਾਰਿਆ ਸੀ ਤੇ ਹੁਣ ਚੱਲਦੇ ਹਾਂ ਆਪਾਂ ਜੰਗਲ ਵਾਲੇ ਖੇਤਾਂ ਵੱਲ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੀ ਕੀ ਚੱਲ ਰਿਹਾ ਤੇ ਬਾਂਦਰਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਚਲੋ ਫਿਰ ਚੱਲਦੇ ਹਾਂ। ਪੁਰਾਣੀ ਮੋਟਰ ਵੀਰਿਓ, ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਉੱਥੇ ਆਏ ਹਾਂ ਤੇ ਉੱਥੇ ਅਮਰੂਦ ਦੇਖਣ ਗਏ ਸੀ ਤੇ ਅਮਰੂਦ ਮਿਲੇ ਨਹੀਂ, ਤੇ ਆਪਾਂ ਇੱਧਰ ਆ ਗਏ ਨਵੀਂ ਮੋਟਰ ਵੱਲ। ਤੇ ਉਹ ਸਾਹਮਣੇ ਆਪਣਾ ਸੋਨਾਲੀਕਾ ਚੱਲ ਰਿਹਾ ਦੇਖੋ। ਤੇ ਇੱਧਰ ਆਪਾਂ ਸਾਰੀ ਵਹਾਈ ਹੋ ਗਈ ਤੇ ਕੱਲ੍ਹ ਆਪਾਂ ਤੁਹਾਨੂੰ ਇਹ ਏਰੀਆ ਦਿਖਾਇਆ ਸੀ ਕਿ ਰਹਿੰਦੀ ਸੀ, ਤੇ ਇੱਧਰ ਸਾਰੀ ਹੋ ਗਈ ਤੇ ਇੱਧਰ ਵੀ ਸਾਰੀ ਹੋ ਗਈ ਤੇ ਇੱਧਰ ਵੀ ਹੋ ਗਈ ਤੇ 2-4 ਕਿੱਲੇ ਪਏ ਆ ਹਾਲੇ। ਤੇ ਇਹ ਦੇਖੋ, ਇਹ ਸਾਰੀ ਵਹਾਈ ਹੋ ਗਈ। ਚਲੋ ਫਿਰ ਚੱਲਦੇ ਹਾਂ ਜੰਗਲ ਵੱਲ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ। ਤਾਂ ਵੀਰੋ, ਆਪਾਂ ਪਰਾਂ ਵਹਾਈ ਕਰਤੀ ਤੇ ਆਪਾਂ ਹੁਣ 2 ਕਿੱਲਿਆਂ 'ਚ ਆ ਗਏ ਤੇ ਹੁਣ ਇੱਥੇ ਆ ਕੇ ਇਹ ਟਰੈਕਟਰ ਵਾੜਿਆ ਤੇ ਉੱਧਰ ਆਪਣੀ ਜਿਹੜੀ ਵਹਾਈ ਹੋਈ ਆ ਤੇ 5 ਕਿੱਲਿਆਂ ਦੀ ਆਪਾਂ ਕਰਤੀ, 2 ਕਿੱਲੇ ਆਪਾਂ ਠੇਕੇ ਲਏ ਹੋਏ ਆ ਤੇ ਸੋਨਾਲੀਕਾ ਬਣਾ ਲਿਆ। ਆਹ ਦੇਖੋ, ਇਹਨਾਂ ਦੀ ਵਹਾਈ ਚੱਲ ਰਹੀ ਹੈ ਹੁਣ।